ਤਰੀਆਂ ਸਰਕਾਰਾਂ ਟੈਕਸ ਲਾਉਂਦੀਆਂ ਨੇ ਰੈਵਨਿਊ ਕਲੈਕਸ਼ਨ ਕਰਦੀਆਂ ਨੇ ਜੇ ਉਹਦੀ ਗੱਲ ਕਰੀਏ ਜੀਐਸਟੀ ਆਉਣ ਤੋਂ ਬਾਅਦ 2017 ਦੇ ਅੰਦਰ ਜੀਐਸਟੀ ਰਜਿਮ ਜਿਹੜਾ 1 ਨੇਸ਼ਨ 1 ਟੈਕਸ ਦਾ ਕਨਸੈਪਟ ਪੂਰੇ ਦੇਸ਼ 'ਚ ਲਾਗੂ ਹੁੰਦਾ ਪੰਜਾਬ ਵੀ ਇਸ ਦਾ ਹਿੱਸਾ ਬਣਿਆ ਔਰ ਜੀਐਸਟੀ ਤੋਂ ਬਾਅਦ ਜੇਕਰ ਦੂਜਾ ਰੈਵਨਿਊ ਦਾ ਸਾਧਨ ਆ ਜੇਕਰ ਦੁਜਾਰਾ ਵੀਰਦੋਰ ਸੋਰਸਾ ਤਾਂ ਮੈਂ ਸੰਬੰਧ ਹਰੇਕ ਸੂਬੇ ਦੀ ਇੱਕ ਸਾਈਜ਼ ਪਾਲਸੀ ਆ ਹਰੇਕ ਸੂਬੇ ਦਾ ਸ਼ਰਾਬ ਦਾ ਕਾਰੋਬਾਰ ਆ ਪੂਰੇ ਦੇਸ਼ ਦੇ ਅੰਦਰ ਇੱਕ ਅਧਾ ਸਟੇਟ ਨੂੰ ਛੱਡ ਕੇ ਜੇ ਮੈਂ 29 ਛਿੱਟਾਂ ਦੀ ਗੱਲ ਕਰਾਂ ਤਾਂ ਉਹ ਇੱਕ ਅਧੇ ਸਟੇਟ ਨੂੰ ਛੱਡ ਕੇ ਸਾਰੇ ਸੂਬੇ ਸਾਰੇ ਸਟੇਟ ਜਿਹੜੇ ਨੇ ਉਹ ਆਪਣੀ ਆਪਣੀ ਐਨੂਅਲ ਯਾਨੀ ਕਿ ਸਲਾਣਾ ਐਕਸਾਈਜ਼ ਪਾਲਿਸੀ ਬਣਾਉਦੇ ਨੇ ਕਿ ਹਰੇਕ ਸਾਲ ਐਕਸਾਈਜ਼ ਦੀਆਂ ਪਾਲਸੀਆਂ ਵੜਦੀਆਂ ਨੇ ਕਿਹਾ ਪਰ ਆਪਣਾ ਆਪਣਾ ਰੈਵਨਿਊ ਜਿਹੜਾ ਉਸ ਐਕਸਾਈਜ਼ ਪਾਲਿਸੀ ਦੇ ਰਾਹੀਂ ਕਲੈਕਟ ਕਰਦੀਆਂ ਨੇ ਇਕੱਠਾ ਕਰਦੀਆਂ ਨੇ ਕਈ ਸੂਬਿਆਂ ਦੇ ਅੰਦਰ 10000 ਕਰੋੜ ਜਾਂ ਤੇ 30000 ਰੁਪਏ ਜਾਂ ਤੇ 15000 ਉਹ ਲਗਭਗ ਪੌਸਿਆਂ ਤੇ ਨਿਰਭਰ ਕਰਦਾਗਾ ਔਰ ਲੋਕਾਂ ਦੇ ਟੇਸਟ ਤੇ ਨਿਰਭਰ ਕਰਦਾਗਾ ਕਿਹ ਲੋਕ ਕਿਸ ਤਰ੍ਹਾਂ ਦਾ ਟੈਸਟ ਰੱਖਦੇ ਕਿਸੇ ਸੂਬੇ ਦੇ ਅੰਦਰ ਬੀਅਰ ਦੀ ਕੰਜਨਸ ਜ਼ਿਆਦਾ ਕੀ ਕਿਸੇ ਸੂਬੇ ਦੇ ਅੰਦਰ ਦੇਸੀ ਸ਼ਰਾਬ ਦੀ ਤੁਹਾਨੂੰ ਆਪਾਂ ਕਰਦੇ ਉਹਦੀ ਜ਼ਿਆਦਾ ਕੀ ਕਿਸੇ ਦੇ ਅੰਦਰ ਇੰਗਲਿਸ਼ ਦੀ ਜ਼ਿਆਦਾ ਕੀ ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿੰਦੇ ਨੇ ਉਹਦੀ ਜ਼ਿਆਦਾ ਕੀ ਸੋ ਵੱਖ-ਵੱਖ ਸੂਬਿਆਂ ਦੇ ਟੈਸਟ ਦੇ ਮਤਾਬਕ ਉਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਬਣਾਉਂਦੀਆਂ ਨੇ ਜੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਦੇ ਸਿਆਸੀ ਸੀਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਪਹਿਲਾਂ ਗੱਲ ਕਰ ਲਈਏ ਪੰਜਾਬ ਚ ਯਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਜਿਹਨੋਂ ਸਭ ਪਹਿਲਾਂ ਕਈ ਜਗ੍ਹਾ ਤੇ ਸ਼੍ਰੋਮਣੀ ਕਾਗਦਲ ਕਮਿਊਨਿਸਟ ਪਾਰਟੀਆਂ ਦਾ ਵੀ ਰਾਜ ਰਿਹਾ ਜਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਜੇ 70 ਸਾਲ ਦਾ ਲੇਖਾ ਜੋਖਾ ਕਰਦਾ ਹੋਵੇ ਤਾਂ ਜ਼ਿਆਦਾਤਰ ਇਹਨਾਂ ਦੋਨਾਂ ਪਾਰਟੀਆਂ ਦਾ ਪੰਜਾਬ ਤੇ ਰਾਜ ਰਿਹਾ ਇੱਕ ਪਾਸੇ 5 ਸਾਲ ਲਈ ਅਕਾਲੀ ਦਲ ਆਉਂਦਾ ਸੀ ਅਕਾਲੀ ਦਲ ਭਾਜੀਪੀ ਆਉਂਦੀ ਸੀ ਔਰ ਦੂਜੇ ਪਾਸੇ ਲੋਕਚਤਤੋ ਖਫਾ ਹੋ ਜੰਦੇ ਸੀ ਤਾਂ ਕਾਂਗਰਸ ਪਾਰਟੀ ਹੁੰਦੀ ਸੀ ਪੰਜਾਬ ਦੇ ਅੰਦਰ ਇਹ ਸਿਆਸੀ ਚੱਕਰ ਵਿਊ ਜਿਹੜਾ ਪਹਿਲੀ ਵਾਰ ਤੀਜੀ ਤਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਖਤਮ ਹੋਇਆ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ 2017 ਚ ਇਲੈਕਸ਼ਨ ਲੜੀ ਔਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾ ਵਿਪੱਖਸ਼ੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦਿੱਤੀ ਆਵਾਮੀ ਪਾਰਟੀ ਨੇ 2017 ਚ ਡੈਬਿਊ ਕਰਦੇ ਹੋਏ ਫਸਟ ਇਲੈਕਸ਼ਨ ਲੜਦੇ ਹੋਏ ਫਸਟ ਵਿਧਾਨ ਸਭਾ ਦੀ ਇਲੈਕਸ਼ਨ ਲੜਦੇ ਹੋਏ ਪੰਜਾਬ ਦੀ ਵਿਧਾਨ ਸਭਾ ਚ ਆਪੋਜੀਸ਼ਨ ਦਾ ਰੋਲ ਨਿਭਾਇਆ 5 ਸਾਲ ਆਵਾਮੀ ਪਾਰਟੀ ਨੇ ਬਖੂਬੀ ਰੋਲ ਨਿਭਾਇਆ ਪਰ 5 ਸਾਲਾਂ ਬਾਅਦ ਜਦੋਂ 2022 ਚ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਇੱਕ ਪਾਰੀ ਬਹੁਮਤ ਜਿਹੜਾ ਉਹ ਆਵਾਮੀ ਪਾਰਟੀ ਦੇ ਹੱਕ ਦਿੱਤਾ ਔਰ 117 ਚ 92 ਸੀਟਾਂ ਆਵਾਮੀ ਪਾਰਟੀ ਦੇ ਸਿਆਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਦੇ ਸੌਂਚ ਕੁੜ ਤੋਂ ਬਾਅਦ ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ ਨਮਾ ਇੱਕ ਸਿਸਟਮ ਨੂੰ ਬਦਲਿਆ ਗਿਆ ਇੱਕ ਬਦਲਾਅ ਦਾ ਸਿਸਟਮ ਆਇਆ ਪਰ ਪਹਿਲੀ ਵਾਰ 22 ਵਿੱਚ ਪੰਜਾਬ ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ ਮੈਂ ਥੋੜਾ ਪਿਛੋਕੜ ਦਵਾਂਗਾ ਨੀ ਸਭਾ ਵਿੱਚ ਸਵਾਦ ਦੇ ਵਿੱਚ ਆਉਣੇ ਆ ਪਹਿਲਾਂ ਥੋੜਾ ਪਿੱਛੇ ਚਲੇ ਜਾਈਏ ਜੇ ਕਿਪਟ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ ਜਿਹੜੀ 2002 ਚ ਬਣੀ ਸੀ ਪਰ 2007 ਦੇ ਵਿੱਚ ਉਹਨੇ ਆਪਣਾ 5 ਸਾਲ ਦਾ ਕਾਰਜਕਾਲ ਪੂਰਾ ਕੀਤਾ ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ 1468 ਕਰੋੜ ਦਾ ਸੀਗਾ ਜਦੋਂ ਉਹਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਘਟ ਕੇ 1300 63 ਕਰੋੜ ਦਾ ਰਹਿ ਗਿਆ ਯਾਨੀ ਕਿ 6.9 ਲਗਭਗ 7% ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਕਸਾਈਜ਼ ਪਾਲਿਸੀ ਹੈ ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ ਕੋਈ ਐਕਸਾਈਜ਼ ਪਾਲਿਸੀ ਦੇ ਅੰਦਰ ਐਕਸਾਈਜ਼ ਤੇ ਰੈਵਨੂ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ ਬਲਕਿ ਘਟਾ ਪਿਆ ਇਸੇ ਤਰੀਕੇ 2007 ਤੋਂ ਲੈ ਕੇ 17 ਤੱਕ ਦੋ ਲਗਾਤਾਰ ਦੋ ਵਾਰ ਅਕਾਲੀ ਦਲ ਦੀ ਗਵਰਨਮੈਂਟ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਰਹੀ ਜੀ ਦੇ ਅੰਦਰ ਥੋੜੀ ਗਰੋਥ ਹੋਈ ਪਰ ਲੇਕਿਨ ਜਦੋਂ ਜਾਣ ਲੱਗੇ 16 17 ਚ ਉਹਨਾਂ ਨੇ ਪਾਲਿਸੀ ਬਣਾਈ ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ 2015 16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ 2015-16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ ਔਰ 2016-17 ਚ ਘਟਕੇ 4400 ਕਰੋੜ ਦਾ ਰੈਵਨਿਊ ਰਹਿ ਜਾਂਦਾ ਲਗਭਗ 400 ਕਰੋੜ ਰੁਪਇਆ 2016-17 ਦਾ ਬਿਲਕੁਲ ਨੇੜੇ ਆ 400 ਕਰੋੜ ਰੁਪਇਆ ਰੈਵਨੂ ਜਿਹੜਾ ਉਹ ਕਾਲੀਦਰ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ ਔਰ ਜਿਹੜੀ ਪਾਲਿਸੀ ਬਣਾਈ ਸੀ ਲਾਈਸੈਂਸ ਦੇਣ ਦੀ ਆਪਣੇ ਚਿਹਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ ਉਹ ਪਾਲਿਸੀ ਫੇਲ ਹੋ ਗਈ ਅਕਾਲੀ ਦਲ ਦੀ ਰਜਿਮ ਦੇ ਸਮੇਂ ਪਾਲਿਸੀ ਜਿਹੜੀ ਸੀ ਉਹ ਫੇਲ ਹੋਈ ਔਰ 400 ਕਰੋੜ ਰੁਪਏ ਦਾ ਘਾਟਾ ਸਟੇਟ ਦੇ ਸਟ੍ਰਕਚਰ ਨੂੰ ਪਿਆ ਸਟੇਟ ਦੇ ਖਜ਼ਾਨੇ ਨੂੰ ਪਿਆ ਸਟੇਟ ਦੇ ਲੋਕਾਂ ਨੂੰ ਪਿਆ ਅੱਜ ਵੀ ਉਹ ਬਕਾਏ ਜਿਹੜੇ ਨੇ 400 ਕਰੋੜ ਰੁਪਏ ਦੇ ਉਹ ਕਾਲੀ ਦਲ ਬੇੜੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਇਲਵਾ ਲੈ ਸੀ ਜਾਂ ਠੇਕੇ ਲੈ ਸੀ ਜਾਂ ਕੰਟਰੈਕਟਰ ਸੀ ਉਹਨਾਂ 'ਬਲ ਸਰਕਾਰ ਦੇ ਬਕਾਏ ਖੜੇ ਨੇ ਕਿਉਂਕਿ ਕਈ ਵਾਰ ਹੁੰਦਾ ਤੁਹਾਨੂੰ ਵੀ ਕਈ ਸੱਜਣ ਮਿਲਦੇ ਰਹਿੰਦੇ ਨੇਗੇ ਕਿ ਮੈਂ ਤੁਹਾਡੀ ਇਨਫੋਰਮੇਸ਼ਨ ਲਈ ਜਾਣਕਾਰੀ ਦੇ ਰਿਹਾ ਤੁਹਾਨੂੰ ਵੀ ਕਈ ਕਾਲੀ ਦਲ ਦੇ ਸੱਜਣ ਮਿਲਦੇ ਰਹਿੰਦੇ ਨੇਗੇ ਉਹ ਕੋਈ ਨਾ ਕੋਈ ਸਵਾਲ ਖੜਾ ਕਰਦੇ ਨੇਗੇ ਇਹ ਮੈਂ ਬਿਲਕੁਲ ਤੁਹਾਨੂੰ ਅੱਜ ਤੱਥ ਪੇਸ਼ ਕਰ ਰਿਹਾ ਪੂਰਾ ਕੱਲਾ ਕੱਲਾ ਇਹਦੇ ਅੰਦਰ ਵੇਰਵਾਗਾ ਤੁਹਾਡੇ ਤੋਂ ਕੋਈ ਸੱਜਣ ਆ ਕੇ ਪਾਕਿਸਤਾਨ ਦੇ ਲੈਣ ਤੇ ਚਾਹ ਮਾਰ ਹੁੰਦੇ ਨੇ ਮੈਂ ਉਹਨਾਂ ਦਾਦਾ ਕਿ ਬਿਲਕੁਲ ਸੇਮ ਆ ਜਦੋਂ ਮਰਜ਼ੀ ਕਢਾ ਲਿਓ 400 ਕਰੋੜ ਰੁਪਏ ਤੋਂ ਕਈ ਵਾਰ ਦੇਖਿਆ ਨਾ ਤੁਸੀਂ ਤੁਹਾਡੇ ਸਾਹਮਣੇ ਆ ਕੇ ਬੋਲਦੇ ਲੈ ਕੇ ਜੀ ਨਹੀਂ ਜੀ ਐਕਸੈਸ ਚਾਹ ਹੋ ਗਿਆ ਐਕਸੈਸ ਚਾਹ ਹੋ ਗਿਆ ਬਤਾ ਥੋੜਾ ਜੱਜ ਪਿਛੋਕਰ ਜਾ ਰਿਹਾ ਸੋ 400 ਕਰੋੜ ਰੁਪਏ ਦਾ ਘਾਟਾ ਪਿਆ ਔਰ ਇਸੇ ਤਰੀਕੇ ਜਦੋਂ ਕਾਂਗਰਸ ਪਾਰਟੀ ਦੀ 17 ਤੋਂ ਲੈ ਕੇ 22 ਤੱਕ ਸਰਕਾਰ ਰਹੀ ਤਾਂ ਉਹਦੇ ਅੰਦਰ 5100 ਕਰੋੜ ਤੋਂ ਬਿਜ਼ਨਸ ਸ਼ੁਰੂ ਹੋ ਕੇ ਔਰ ਲਗਭਗ 120 ਕਰੋੜ ਦਿੱਤੇ ਉਹ ਜਿਹੜਾ ਬਿਜ਼ਨਸ ਤੇ ਰੁਕ ਗਿਆ ਪਹਿਲੇ 3 ਸਾਲ ਲਗਾਤਾਰ ਕੋਈ ਗ੍ਰੋਥ ਨਹੀਂ ਹੋਈ 17 18 18 19 19 20 ਲਗਾਤਾਰ 5100 ਕਰੋੜ ਤੇ ਜਿਹੜਾ ਬਿਜ਼ਨਸ ਉਹ ਸਿੰਮਦਾ ਰਿਹਾ ਬਲਕੇ ਘਟਦਾ ਰਿਹਾ ਵਧਣ ਦੀ بجائے ਸੋਦੇ ਅੰਦਰ ਵੀ ਕੋਈ ਵੱਡੀ ਗ੍ਰੋਥ ਜਿਹੜੀ ਆ ਉਹ ਦੇਖਣ ਨੂੰ ਮਿਲੀ ਨਹੀਂ ਮਿਲੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 222 ਚ ਗਠਨ ਹੁੰਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤਾਰ ਮੁੱਖ ਮੰਤਰੀ 2022 ਮਾਰਚ 2022 ਆਪਣਾ ਅਹੁਦਾ ਸਮਾ ਲਿਆ ਪਰ ਮੈਂ ਬਤਾਰ ਐਕਸਾਈਜ ਮਿਨਿਸਟਰ 2022 ਆਪਣਾ ਅਹੁਦਾ ਸਮਾ ਲਿਆ ਸੋ ਮਾਰਚ 2022 ਤੋਂ ਪੰਜਾਬ ਦੇ ਅੰਦਰ ਨਵੀਂ ਐਕਸਾਈਜ ਦੀ ਪਾਲਿਸੀ ਦਾ ਗਠਨ ਹੋਇਆ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ 62 ਕਰੋੜ ਤੇ ਖੜਾ ਸੀ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਅੰਦਰ 620 ਕਰੋੜ ਰੁਪਏ ਦੇ ਖੜਾ ਸੀ ਉਹ ਰੈਵਨਿਊ 2022-23 ਦੀ ਪਾਲਿਸੀ ਚ 2022-23 ਦੀ ਪਾਲਿਸੀ ਚ 8428 ਕਰੋੜ ਰੁਪਏ ਨੂੰ ਪਾਰ ਕਰ ਗਿਆ ਉਹ ਰੈਵਨਿਊ ਪਹਿਲੇ ਸਾਲ 620 ਕਰੋੜ ਤੋਂ ਸ਼ੁਰੂ ਹੋ ਕੇ 8428 ਕਰੋੜ ਤੋਂ ਪਾਰ ਕਰ ਗਿਆ ਔਰ ਨੈਕਸਟ ਇਅਰ 2324 2324 2324 8428 ਕਰੋੜ ਤੋਂ ਸ਼ੁਰੂ ਹੋ ਕੇ ਉਹ 9135 9135 ਕਰੋੜ ਨੂੰ ਪਾਰ ਕਰ ਗਿਆ ਔਰ ਜਦੋਂ 2425 ਆਇਆ ਸਸੀ ਉਹ 9563 ਕਿਉਂਕਿ ਇਹ ਜੇ ਲਾਸਟ ਕਿਸ ਜਿਹੜੀ ਆ ਹੋਣੀ ਬਾਕੀ ਆ ਮੈਂ ਤੁਹਾਨੂੰ ਰੀਅਲ ਫੈਕਟ ਦੱਸਦੇ ਹਾਂਗਾ 9563 ਆ ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਿਡ ਆ ਯਾਨੀ 31 ਮਾਰਚ ਨੂੰ ਜਦੋਂ ਪ੍ਰੈਜ਼ੀਡੈਂਟ ਈਅਰ ਦੀ ਇਸ ਈਅਰ ਦੀ ਸਾਲਸੀ ਦੈਨ ਹੁਣ ਆਣ ਹੋਣਾ ਉਸ ਦਿਨ ਸਾਨੂੰ 10000 200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲਾਂਗਾ